ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਾਲੀ ਮਿਰਚ ਦੇ ਉਪਾਅ ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅਸੀਂ ਕਾਲੀ ਮਿਰਚ ਦਾ ਬਹੁਤ ਹੀ ਪਾਵਰਫੁਲ ਉਪਾਅ ਲੈ ਕੇ ਆਏ ਹਾਂ ਜੀ। ਬਹੁਤ ਸਾਰੇ ਲੋਕ ਕਮੈਂਟ ਕਰਦੇ ਹਨ ਜਿਨ੍ਹਾਂ ਨੂੰ ਨੌਕਰੀ ਨਾ ਮਿਲਣ ਸੰਬੰਧੀ ਪਰੇਸ਼ਾਨੀਆਂ ਹਨ, ਕਿਉਂਕਿ ਜਦੋਂ ਨੌਕਰੀ ਮਿਲਣ ਵਿੱਚ ਕੋਈ ਅੜਚਣ ਪੈ ਜਾਂਦੀ ਹੈ, ਅਸੀਂ ਟਰਾਈ ਵੀ ਕਰਦੇ ਰਹਿੰਦੇ ਹਾਂ, ਮਿਹਨਤ ਵੀ ਕਰਦੇ ਹਾਂ, ਪਰ ਫਿਰ ਵੀ ਕੋਈ ਅੜਚਣ ਪੈ ਹੀ ਜਾਂਦੀ ਹੈ, ਵਿਘਨ ਪੈ ਹੀ ਜਾਂਦੇ ਹਨ ਅਤੇ ਨਾਲ ਹੀ ਸਾਡੇ ਬਣਦੇ ਬਣਦੇ ਕੰਮ ਵੀ ਵਿਗੜ ਜਾਂਦੇ ਨੇ। ਫਿਰ ਦੋਸਤੋ, ਜਦੋਂ ਕਿਸੇ ਦੀ ਦੁਕਾਨ ਹੈ ਜਾਂ ਕਿਸੇ ਦੇ ਹੋਰ ਕਿਸਮ ਦਾ ਕੋਈ ਵੀ ਵਪਾਰ ਹੈ, ਉਸ ਵਿੱਚ ਘਾਟਾ ਪੈ ਜਾਣਾ ਅਤੇ ਜਾਂ ਫਿਰ ਚਲਦੇ ਚਲਦੇ ਕੰਮ ਦਾ ਰੁਕ ਜਾਣਾ, ਭਾਵ ਕਿ ਧਨ ਬਰਕਤ ਦੇ ਆਉਣ ਦਾ ਰੁਕ ਜਾਣਾ, ਇਹ ਸਾਰੀਆਂ ਕਠਿਨਾਈਆਂ ਸ਼ਨੀਦੇਵ ਦੇ ਨਾਲ ਹੀ ਹੁੰਦੀਆਂ ਹਨ। ਜੇ ਅਸੀਂ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਨਾ ਹੈ ਤਾਂ ਸਾਨੂੰ ਸ਼ਨੀ ਮਹਾਰਾਜ ਅੱਗੇ ਬੇਨਤੀ ਕਰਨੀ ਹੀ ਪਵੇਗੀ, ਕਿਉਂਕਿ ਬਹੁਤੇ ਲੋਕ ਅਣਜਾਣ ਹੋ ਕੇ ਇਸ ਸੰਬੰਧੀ ਜਾਣਕਾਰੀ ਨਹੀਂ ਹੁੰਦੀ, ਉਹ ਸ਼ਨੀ ਦੋਸ਼ ਦੇ ਸ਼ਿਕਾਰ ਹੁੰਦੇ ਹਨ। ਦੋਸਤੋ, ਜਦੋਂ ਸਾਡੇ ਤੇ ਸ਼ਨੀ ਦੋਸ਼ ਦਾ ਪਹਿਰਾ ਹੋ ਜਾਂਦਾ ਹੈ ਤਾਂ ਕਈ ਤਾਂ ਕੋਈ ਦੁਆ ਫਰਿਆਦ ਅਸਰ ਹੀ ਨਹੀਂ ਕਰਦੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਪਰ ਸਾਡਾ ਫਿਰ ਵੀ ਕੋਈ ਨਾ ਕੋਈ ਕੰਮ ਵਿਗੜ ਹੀ ਜਾਂਦਾ ਹੈ। ਬਾਕੀ ਤਾਂ ਦੋਸਤੋ, ਸਾਡੇ ਲਈ ਸਾਲ ਇੱਦਾਂ ਹੀ ਗੁਜ਼ਰ ਜਾਂਦੇ ਹਨ, ਪਰ ਸਾਨੂੰ ਕੋਈ ਹੱਲ ਹੀ ਨਹੀਂ ਮਿਲਦਾ ਅਤੇ ਜਾਂ ਫਿਰ ਸਾਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਜਾਂ ਕੋਈ ਦਿੱਕਤ ਆ ਜਾਂਦੀ ਹੈ, ਅਸੀਂ ਕੋਈ ਹੱਲ ਹੀ ਨਹੀਂ ਕਰ ਪਾਉਂਦੇ, ਕਿਉਂਕਿ ਸ਼ਨੀ ਮਹਾਰਾਜ ਸੁੱਖ ਅਤੇ ਦੁੱਖ ਦੇ ਦੇਵਤਾ ਹਨ। ਜੇ ਇੱਕ ਵਾਰ ਸਾਡੀ ਸ਼ਨੀ ਮਹਾਰਾਜ ਨਾਲ ਵਿਗੜ ਜਾਵੇ ਤਾਂ ਸਾਡੇ ਉੱਪਰ ਦੁੱਖਾਂ ਦੇ ਪਹਾੜ ਹੀ ਟੁੱਟ ਪੈਂਦੇ ਹਨ। ਪਰ ਜੇਕਰ ਅਸੀਂ ਸ਼ਨੀ ਮਹਾਰਾਜ ਨੂੰ ਖੁਸ਼ ਕਰ ਲਿਆ ਤਾਂ ਫਿਰ ਦੋਸਤੋ, ਸਾਡੀ ਜ਼ਿੰਦਗੀ ਬਦਲਣ 'ਚ ਸਮਾਂ ਨਹੀਂ ਲੱਗੇਗਾ। ਸਾਲਾਂ ਤੋਂ ਅੜੇ ਕੰਮ ਵੀ ਸੁਧਰਨ ਲੱਗ ਪੈਣਗੇ ਤੇ ਨੇਪਰੇ ਚੜ੍ਹ ਜਾਣਗੇ। ਜਿਵੇਂ ਅਸੀਂ ਮਾਂ ਲਕਸ਼ਮੀ ਨੂੰ ਖੁਸ਼ ਕਰ ਲੈਂਦੇ ਹਾਂ, ਸਾਡੇ ਘਰ 'ਚ ਪੈਸਾ ਅਤੇ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਅਸੀਂ ਸ਼ਨੀਦੇਵ ਨੂੰ ਖੁਸ਼ ਕਰ ਲੈਂਦੇ ਹਾਂ ਤਾਂ ਸਾਡੇ ਘਰ 'ਤੇ ਬੁਰੀਆਂ ਸ਼ਕਤੀਆਂ ਦਾ ਅਸਰ ਖਤਮ ਹੋ ਜਾਂਦਾ ਹੈ। ਜੇਕਰ ਅਸੀਂ ਕਿਸੇ ਦਰਬਾਰ ਨੂੰ ਖੁਸ਼ ਕਰ ਲੈਂਦੇ ਹਾਂ ਤਾਂ ਸਾਡੇ ਘਰ ਵਿੱਚ ਦੁੱਧ ਤੇ ਪੁੱਤ ਦੀ ਦਾਤ ਜ਼ਰੂਰ ਮਿਲ ਜਾਂਦੀ ਹੈ। ਉਸੇ ਤਰ੍ਹਾਂ ਜੇਕਰ ਅਸੀਂ ਸ਼ਨੀ ਮਹਾਰਾਜ ਨੂੰ ਖੁਸ਼ ਕਰ ਲੈਂਦੇ ਹਾਂ ਤਾਂ ਸਾਡੇ ਵੱਡੇ ਤੋਂ ਵੱਡੇ ਦੁੱਖ ਵੀ ਕੱਟੇ ਜਾਂਦੇ ਹਨ। ਅਸੀਂ ਤੁਹਾਡੇ ਨਾਲ ਕਾਲੀ ਮਿਰਚ ਦਾ ਉਪਾਅ ਸਾਂਝਾ ਕਰਾਂਗੇ। ਜਿਵੇਂ ਹਫ਼ਤੇ ਦਾ ਆਖਰੀ ਦਿਨ ਸ਼ਨੀਵਾਰ ਹੁੰਦਾ ਹੈ ਤੇ ਅਸੀਂ ਇਹ ਵੀਡੀਓ ਅੱਜ ਹੀ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿ ਉਸ ਦਿਨ ਤੱਕ ਤੁਸੀਂ ਇਹ ਉਪਾਅ ਜ਼ਰੂਰ ਕਰ ਲਓ ਅਤੇ ਆਪਣੀਆਂ ਮੁਸ਼ਕਲਾਂ ਦਾ ਹੱਲ ਤੁਹਾਨੂੰ ਮਿਲ ਜਾਵੇ। ਅਸੀਂ ਤੁਹਾਡੇ ਨਾਲ ਕਾਲੀ ਮਿਰਚ ਦਾ ਉਪਾਅ ਸਾਂਝਾ ਕਰਾਂਗੇ ਜੀ। ਕਾਲੀ ਮਿਰਚ ਇੱਕ ਅਜਿਹਾ ਉਪਾਅ ਕਰਦੀ ਹੈ ਕਿ ਦੁਸ਼ਮਣਾਂ ਦਾ ਨਾਸ਼ ਵੀ ਕਰਦੀ ਹੈ। ਕੋਈ ਵੀ ਘਰ ਅਜਿਹਾ ਨਹੀਂ ਹੈ ਜਿਸ ਵਿੱਚ ਕਾਲੀ ਮਿਰਚ ਨਾ ਹੋਵੇ। ਕਾਲੀ ਮਿਰਚ ਦਾ ਪ੍ਰਯੋਗ ਹਰ ਘਰ ਵਿੱਚ ਸਬਜ਼ੀ ਤਿਆਰ ਕਰਨ ਲਈ ਕੀਤਾ ਜਾਂਦਾ ਹੈ, ਉੱਥੇ ਲਕਸ਼ਮੀ ਭਾਵ ਕਿ ਪੈਸੇ ਦੀ ਬਹੁਤ ਹੀ ਬਰਕਤ ਪੈਂਦੀ ਹੈ। ਕਾਲੀ ਮਿਰਚ ਦਾ ਪ੍ਰਯੋਗ ਪੂਜਾ ਪਾਠ ਵਿੱਚ ਵੀ ਕੀਤਾ ਜਾਂਦਾ ਹੈ ਤੇ ਤਾਂਤਰਿਕ ਕਿਰਿਆਵਾਂ ਵਿੱਚ ਵੀ ਕੀਤਾ ਜਾਂਦਾ ਹੈ। ਜਿਨ੍ਹਾਂ ਲੋਕਾਂ ਦੇ ਆਪਣੇ ਜਾਂ ਗੁਆਂਢੀ ਦੁਸ਼ਮਣ ਬਣੇ ਹੋਏ ਹਨ ਜਾਂ ਤੁਹਾਡੇ ਹੀ ਆਪਣੇ ਤੁਹਾਡੀ ਤਰੱਕੀ ਵੇਖ ਕੇ ਨਹੀਂ ਜਰਦੇ, ਖੁਸ਼ੀਆਂ ਨੂੰ ਵੇਖ ਕੇ ਨਹੀਂ ਜਰਦੇ, ਤੁਸੀਂ ਕੀ ਕਰੋ ਕਿ ਪੰਜ ਰੁਪਏ ਜਾਂ ਦਸ ਰੁਪਏ ਦਾ ਸਿੱਕਾ ਲੈਣਾ ਹੈ। ਕਾਲਾ ਕੱਪੜਾ, ਕਾਲੀ ਮਿਰਚ ਨੂੰ ਮੁੱਖ ਦਰਵਾਜ਼ੇ ਤੇ ਕੌਲੇ ਤੇ ਟੰਗ ਦੇਣਾ ਹੈ ਤੇ ਜਿਨ੍ਹਾਂ ਲੋਕਾਂ ਦੇ ਦੋ ਦਰਵਾਜ਼ੇ ਹਨ ਤੇ ਇੱਕ ਦਰਵਾਜ਼ਾ ਘਰ ਦੇ ਪਿਛਲੇ ਪਾਸੇ ਹੈ, ਤਾਂ ਫਿਰ ਤੁਸੀਂ ਦੋਵਾਂ ਹੀ ਦਰਵਾਜ਼ਿਆਂ ਤੇ ਟੰਗ ਸਕਦੇ ਹੋ। ਤੁਸੀਂ ਇਹ ਉਪਾਅ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਕਿਉਂਕਿ ਬੁਰੀ ਨਜ਼ਰ, ਬੁਰੀ ਸ਼ਕਤੀ ਦਾ ਪ੍ਰਭਾਵ ਸਾਡੇ ਮੇਨ ਦਰਵਾਜ਼ੇ ਰਾਹੀਂ ਹੀ ਆਉਂਦਾ ਹੈ। ਕੋਈ ਵੀ ਮਾੜੀ ਸ਼ਕਤੀ, ਬੁਰੀ ਨਜ਼ਰ ਸਾਡੇ ਘਰ ਦੇ ਦਰਵਾਜ਼ੇ ਰਾਹੀਂ ਹੀ ਆਉਂਦੀ ਹੈ। ਜਿਨ੍ਹਾਂ ਦੀ ਕੋਈ ਦੁਕਾਨ ਹੈ ਜਾਂ ਕੋਈ ਵਪਾਰ ਹੈ, ਉਹ ਆਪਣੀ ਦੁਕਾਨ ਦੇ ਦਰਵਾਜ਼ੇ ਤੇ ਟੰਗ ਸਕਦੇ ਹਨ। ਯਾਦ ਰੱਖਿਓ, ਕੋਈ ਵੀ ਸਿੱਕਾ, ਕਾਲੀਆਂ ਮਿਰਚਾਂ ਛੋਟੇ ਜਿਹੇ ਕੱਪੜੇ 'ਚ ਬੰਨ੍ਹ ਕੇ ਮੇਨ ਦਰਵਾਜ਼ੇ ਤੇ ਟੰਗ ਦਿਓ। ਕੋਈ ਵੀ ਮਾੜੀ ਸ਼ਕਤੀ ਸਾਡੇ ਘਰ ਵਿੱਚ ਪ੍ਰਵੇਸ਼ ਨਹੀਂ ਕਰ ਪਾਵੇਗੀ, ਜਾਂ ਫਿਰ ਜਿਸ ਕਿਸੇ ਦੁਸ਼ਮਣ ਦੀ ਭੈੜੀ ਨਜ਼ਰ ਜੋ ਸਾਡੇ ਮੇਨ ਦਰਵਾਜ਼ੇ ਤੋਂ ਸਾਡੇ ਘਰ ਵਿੱਚ ਪ੍ਰਵੇਸ਼ ਕਰਦੀ ਹੈ, ਜਾਂ ਫਿਰ ਜਿਸ ਕਿਸੇ ਦੀ ਜਾਂ ਫਿਰ ਜਿਸ ਕਿਸੇ ਦੀ ਨਜ਼ਰ ਸਾਡੇ ਘਰ 'ਚ ਪੈਸੇ ਨੂੰ ਲੱਗਣੀ ਹੁੰਦੀ ਹੈ, ਤਾਂ ਉਹ ਫਿਰ ਸਾਡੇ ਦਰਵਾਜ਼ੇ ਤੋਂ ਹੀ ਵਾਪਸ ਮੁੜ ਜਾਂਦੀ ਹੈ। ਇਹ ਸੀ ਜੀ ਪਹਿਲਾ ਉਪਾਅ, ਜੋ ਬਹੁਤ ਹੀ ਸੌਖਾ ਸੀ ਤੇ ਇਸ ਨੂੰ ਕੋਈ ਵੀ ਆਸਾਨੀ ਨਾਲ ਕਰ ਸਕਦਾ ਹੈ, ਕਿਉਂਕਿ ਇਸ ਵਿੱਚ ਵਾਧੂ ਸਮਾਨ ਦੀ ਕੋਈ ਲੋੜ ਨਹੀਂ ਪੈਂਦੀ। ਹੁਣ ਗੱਲ ਕਰਦੇ ਹਾਂ ਦੂਜੇ ਉਪਾਅ ਦੇ ਬਾਰੇ। ਕਈ ਵਾਰ ਸਾਡੇ ਦਿਨ ਮਾੜੇ ਤੇ ਉਲਟੇ ਚੱਲਣ ਲੱਗ ਪੈਂਦੇ ਹਨ, ਭਾਵ ਕਿ ਬਿਮਾਰੀ ਕਾਰਨ, ਧਨ ਦੀ ਕਮੀ ਕਾਰਨ ਜੋ ਵੀ ਪਰਿਵਾਰਿਕ ਝਗੜੇ ਹੋ ਜਾਂਦੇ ਹਨ, ਉਹੀ ਖਤਮ ਨਹੀਂ ਹੁੰਦੇ, ਤਾਂ ਫਿਰ ਕੀ ਕਰੋਗੇ? ਸ਼ਨੀਵਾਰ ਨੂੰ ਤੁਸੀਂ ਆਪਣੇ ਸਿਰ ਤੋਂ ਪੰਜ ਕਾਲੀ ਮਿਰਚ ਦੇ ਦਾਣੇ ਵਾਰਨੇ ਹਨ ਤੇ ਅਜਿਹੀ ਜਗ੍ਹਾ ਤੇ ਜਾ ਕੇ ਖੜੇ ਹੋ ਜਾਣਾ ਹੈ ਜਿੱਥੇ ਤੁਹਾਨੂੰ ਕੋਈ ਵੀ ਨਾ ਟੋਕੇ। ਭਾਵ ਕਿ ਤੁਸੀਂ ਇਹ ਉਪਾਅ ਆਪਣੇ ਘਰ ਤੋਂ ਬਾਹਰ ਕਰਨਾ ਹੈ। ਤੁਸੀਂ ਆਪਣਾ ਮੂੰਹ ਚੜ੍ਹਦੇ ਵੱਲ, ਭਾਵ ਕਿ ਜਿੱਧਰੋਂ ਸੂਰਜ ਚੜ੍ਹਦਾ ਹੋਵੇ, ਤੇ ਚਾਰੇ ਦਿਸ਼ਾਵਾਂ ਵੱਲ ਸ਼ਨੀ ਮਹਾਰਾਜ ਨੂੰ ਯਾਦ ਕਰਕੇ ਇਹ ਚਾਰੇ ਦਾਣੇ ਸੁੱਟ ਦੇਣੇ ਹਨ ਤੇ ਪੰਜਵਾਂ ਦਾਣਾ ਤੁਸੀਂ ਅਸਮਾਨ ਵੱਲ ਸੁੱਟਣਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਤੁਸੀਂ ਰਸਤੇ ਵਿੱਚ ਕਿਸੇ ਨਾਲ ਵੀ ਗੱਲਬਾਤ ਨਹੀਂ ਕਰਨੀ, ਤੁਸੀਂ ਸਿੱਧਾ ਆਪਣੇ ਘਰ ਹੀ ਆਉਣਾ ਹੈ। ਸ਼ਨੀ ਮਹਾਰਾਜ ਦੇ ਨਾਂ ਦਾ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣਾ ਹੈ ਕਿ ਸਾਰੀਆਂ ਬੁਰੀਆਂ ਸ਼ਕਤੀਆਂ ਨੂੰ ਸਾਡੇ ਘਰ ਤੋਂ ਦੂਰ ਭਜਾਓ ਤੇ ਤੁਹਾਡੇ ਘਰ ਦੀਆਂ ਬੁਰੀਆਂ ਸ਼ਕਤੀਆਂ, ਨੈਗੇਟਿਵ ਐਨਰਜੀ ਉਸੇ ਹੀ ਜਗ੍ਹਾ ਤੇ ਰਹਿ ਜਾਣਗੀਆਂ ਜਿੱਥੇ ਤੁਸੀਂ ਕਾਲੀਆਂ ਮਿਰਚਾਂ ਸੁੱਟ ਕੇ ਆਏ ਸੀ। ਕਿਉਂਕਿ ਇਸ ਵਿੱਚ ਬੁਰੀਆਂ ਸ਼ਕਤੀਆਂ ਨੂੰ ਖਿੱਚਣ ਦੀ ਤਾਕਤ ਹੁੰਦੀ ਹੈ। ਜਦੋਂ ਅਸੀਂ ਕਾਲੀਆਂ ਮਿਰਚਾਂ ਸਿਰ ਤੋਂ ਵਾਰ ਕੇ ਚਾਰੇ ਦਿਸ਼ਾਵਾਂ ਵਿੱਚ ਸੁੱਟਦੇ ਹਾਂ ਤਾਂ ਨੈਗੇਟਿਵ ਐਨਰਜੀ ਘਰ ਤੋਂ ਬਾਹਰ ਚਾਰੇ ਦਿਸ਼ਾਵਾਂ ਵਿੱਚ ਫੈਲ ਜਾਂਦੀ ਹੈ। ਤੇ ਇੱਕ ਹੋਰ ਉਪਾਅ ਹੈ ਦੋਸਤੋ, ਜੇਕਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਉਹ ਤੁਹਾਡਾ ਕੋਈ ਆਪਣਾ ਹੈ ਜਾਂ ਪਰਾਇਆ ਹੈ, ਤੁਸੀਂ ਕੀ ਕਰੋ, ਤੁਸੀਂ ਥੋੜ੍ਹੀ ਜਿਹੀ ਕਾਲੀ ਮਿਰਚ ਨੂੰ ਘਰ ਵਿੱਚ ਚੰਗੀ ਤਰ੍ਹਾਂ ਕੁੱਟ ਲਓ ਤੇ ਉਸ ਦਾ ਪਾਊਡਰ ਬਣਾ ਲਓ। ਇਸ ਤੋਂ ਬਾਅਦ ਸ਼ਨੀਵਾਰ ਜਾਂ ਸੋਮਵਾਰ ਸ਼ਿਵ ਮੰਦਿਰ ਵਿੱਚ ਜਾ ਕੇ ਸ਼ਿਵਲਿੰਗ ਉੱਪਰ ਚੜ੍ਹਾ ਕੇ ਆਓ ਤੇ ਦੋਸਤੋ, ਇਹ ਪ੍ਰਾਰਥਨਾ ਕਰੋ ਕਿ ਜਿੰਨੇ ਵੀ ਸਾਡੇ ਦੁਸ਼ਮਣ ਹਨ, ਉਹ ਪਰਾਏ ਹਨ ਜਾਂ ਆਪਣੇ ਹਨ, ਉਹਨਾਂ ਸਾਰਿਆਂ ਤੋਂ ਸਾਡੀ ਰੱਖਿਆ ਕਰਨਾ ਜੀ। ਇਹ ਉਪਾਅ ਵੀ ਬਹੁਤ ਹੀ ਪਾਵਰਫੁਲ ਹੈ। ਇਸ ਨਾਲ ਘਰ ਦੀ ਨੈਗੇਟਿਵ ਐਨਰਜੀ ਖਤਮ ਹੋ ਜਾਵੇਗੀ। ਸ਼ਨੀਵਾਰ ਜਾਂ ਸੋਮਵਾਰ ਹੀ ਇਹ ਉਪਾਅ ਕਰਨਾ ਹੈ। ਤੁਸੀਂ ਗਾਂ ਦਾ ਕੱਚਾ ਦੁੱਧ ਲੈਣਾ ਹੈ ਤੇ ਉਸ ਵਿੱਚ ਪੀਸੀਆਂ ਕਾਲੀਆਂ ਮਿਰਚਾਂ ਪਾਉਣੀਆਂ ਹਨ। ਕਾਲੀਆਂ ਮਿਰਚਾਂ ਤੇ ਕਾਲੇ ਲੌਂਗ ਇਸ ਲਈ ਉਪਾਅ ਵਿੱਚ ਵਰਤੇ ਜਾਂਦੇ ਹਨ ਕਿਉਂਕਿ ਇਸ ਵਿੱਚ ਸਕਾਰਾਤਮਕ ਊਰਜਾ ਹੁੰਦੀ ਹੈ। ਘਰ ਦੇ ਖਾਣੇ ਵਿੱਚ ਇਸ ਦਾ ਪ੍ਰਯੋਗ ਅਸੀਂ ਕਰਦੇ ਹਾਂ ਤਾਂ ਫਿਰ ਦੋਸਤੋ, ਅਸੀਂ ਜੋ ਵੀ ਪ੍ਰਸ਼ਾਦ ਤਿਆਰ ਕਰਦੇ ਹਾਂ ਉਸ ਵਿੱਚ ਬਾਕੀ ਮੇਵੇ ਤਾਂ ਭਾਵੇਂ ਰਹਿ ਜਾਣ, ਪਰ ਤੁਸੀਂ ਲੌਂਗ ਜ਼ਰੂਰ ਪਾਉਣੇ ਹਨ। ਜਦੋਂ ਅਸੀਂ ਇਸ ਪ੍ਰਸ਼ਾਦ ਦਾ ਭੋਗ ਲਗਾਉਂਦੇ ਹਾਂ ਤਾਂ ਉਹ ਆਕਰਸ਼ਿਤ ਹੋ ਜਾਂਦੇ ਹਨ। ਜੇਕਰ ਪ੍ਰਸ਼ਾਦ ਦੀ ਖੁਸ਼ਬੂ ਚੰਗੀ ਹੋਵੇਗੀ ਤਾਂ ਉਹ ਪ੍ਰਸ਼ਾਦ ਵੀ ਅਸਰ ਵਧੀਆ ਕਰੇਗਾ। ਜਦ ਵੀ ਤੁਸੀਂ ਪ੍ਰਸ਼ਾਦ ਤਿਆਰ ਕਰਦੇ ਹੋ ਤਾਂ ਕਦੇ ਤੁਸੀਂ ਮਿੱਠਾ ਪ੍ਰਸ਼ਾਦ ਤਿਆਰ ਕਰਦੇ ਹੋ ਤਾਂ ਤੁਸੀਂ ਕਾਲੀ ਮਿਰਚ ਜਾਂ ਲੌਂਗ ਦਾ ਇਸਤੇਮਾਲ ਜ਼ਰੂਰ ਕਰੋ। ਬਾਕੀ ਜੇਕਰ ਤੁਹਾਡੀ ਕੋਈ ਵੀ ਵਪਾਰ ਨਾਲ ਸੰਬੰਧਿਤ ਕੋਈ ਵੀ ਪਰੇਸ਼ਾਨੀ ਹੈ, ਸੰਬੰਧਿਤ ਕੋਈ ਵੀ ਸਮੱਸਿਆ ਹੈ, ਜਦ ਤੁਸੀਂ ਨੌਕਰੀ ਲੈਣ ਸੰਬੰਧੀ ਜਾ ਰਹੇ ਹੋ ਤਾਂ ਉਸ ਵਿਅਕਤੀ ਦੇ ਉੱਪਰੋਂ ਕਾਲੀ ਮਿਰਚ ਵਾਰ ਕੇ ਉਸ ਨੂੰ ਟਿੱਕਾ ਲਗਾ ਕੇ ਘਰੋਂ ਭੇਜੋ। ਇਸ ਵੀਡੀਓ ਵਿੱਚ ਜੋ ਵੀ ਉਪਾਅ ਦੱਸੇ ਗਏ ਹਨ, ਕੋਈ ਵੀ ਇੱਕ ਉਪਾਅ ਤੁਸੀਂ ਕਰ ਸਕਦੇ ਹੋ। ਇਹ ਸਾਰੇ ਉਪਾਅ ਬਹੁਤ ਹੀ ਸੌਖੇ ਅਤੇ ਆਸਾਨ ਹਨ, ਬਿਨਾਂ ਕਿਸੇ ਜ਼ਿਆਦਾ ਖਰਚੇ ਤੋਂ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਹੋਰ ਦੋਸਤਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਕਮੈਂਟ ਬਾਕਸ ਵਿੱਚ ਜੈ ਸ਼ਨੀ ਦੇਵਤਾ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਜੋ ਸ਼ਨੀ ਦੇਵਤਾ ਦੀ ਕਿਰਪਾ ਤੁਹਾਡੇ ਉੱਪਰ ਵੀ ਹੋ ਜਾਵੇ। ਧੰਨਵਾਦ।